ਹਾਂ, ਵੇਖ ਲਓ ਜੀ ਜਲਾਲਾਬਾਦ ਦੇ ਹਾਲਾਤ ਔਰ ਲਗਾਤਾਰ ਜਿਹੜਾ ਚੋਰੀਆਂ ਦਾ ਜਿਹੜਾ ਸਿਲਸਿਲਾ ਵੱਧ ਰਿਹਾ ਹੈ। ਔਰ ਵੇਖ ਸਕਦੇ ਹੋ ਤੁਸੀਂ ਜਿਹੜਾ ਜਲਾਲਾਬਾਦ ਦੀ ਬਾਗ ਕਲੋਨੀ ਦੇ ਵਿੱਚ ਇੱਕ ਚੋਰ ਘਰ ਦੇ ਵਿੱਚ ਜਿਹੜਾ ਵੜ ਚੱਲਿਆ ਸੀਗਾ ਔਰ ਪਿੱਛਾ ਕੀਤਾ ਲੋਕਾਂ ਨੇ ਇਹਨਾਂ ਦਾ। ਔਰ ਇਹ ਵੇਖ ਸਕਦੇ ਹੋ ਤੁਸੀਂ।
ਇਹ ਤਾਂ ਮੈਂ ਕੈਮਰੇ ਨਾਲ ਸੀਗੇ।
ਇਹ ਆਪਣਾ ਹਾਂਡਾ ਸਾਹਿਬ, ਕੀ ਗੱਲ ਹੋਈ ਸਾਰੀ?
ਰਾਏ ਆਪਣੇ ਇੰਸਟੀਚਿਊਟ ਦੇ ਬਾਹਰ ਜਿਹੜਾ ਮੋਟਰਸਾਈਕਲ, ਅੱਗੇ ਵੀ ਤਿੰਨ ਮੋਟਰਸਾਈਕਲ ਰੇਲਵੇ ਸਟੇਸ਼ਨ ਚੋਰੀ ਹੋਏ ਨੇ ਜੀ। ਅੱਜ ਚਾਬੀ ਲਾ ਕੇ ਬਹਿ ਰਿਹਾ ਸੀ ਔਰ ਜਿਹੜਾ ਮੈਨੂੰ ਵੇਖ ਕੇ ਇਹ ਭੱਜਿਆ। ਅਸੀਂ ਇਹਨੂੰ ਭਜਾ ਭਜਾ ਕੇ, ਭਜਾ ਭਜਾ ਕੇ ਬਹੁਤ ਮਜ਼ੇ
ਇੱਕ ਮਿੰਟ ਰੁਕ ਜਾ ਹਾਂਡਾ, ਇੱਕ ਮਿੰਟ, ਇੱਕ ਮਿੰਟ, ਛੱਡ ਦੇ, ਛੱਡ। ਕੀ ਨਾਂ ਹੈ ਤੇਰਾ?
ਨਾਂ ਦੱਸ।
ਹੈਂ?
ਕਿੱਥੋਂ ਦਾ ਹੈ?
ਇੱਕ ਮਿੰਟ ਯਾਰ, ਇੱਕ ਮਿੰਟ ਯਾਰ, ਇੱਕ ਮਿੰਟ ਬਾਬਾ, ਇੱਕ ਮਿੰਟ ਰੁਕ ਜਾ, ਇੱਕ ਮਿੰਟ ਰੁਕ ਜਾਓ। ਇੱਕ ਮਿੰਟ, ਕੀ ਨਾਂ ਹੈ ਤੇਰਾ?
ਨਾਂ ਬੋਲ ਅੰਕਲ।
ਸਹੀ ਬੋਲ, ਸਹੀ।
ਨਾਂ ਬੋਲ। ਪਾਣੀ। ਪਾਣੀ ਪਿਆ।
ਆ ਪਾਣੀ ਪਿਆ ਦਿਓ ਯਾਰ। ਕਿਹੜਾ ਪਿੰਡ ਹੈ?
ਇੱਧਰ ਆਪਣੇ ਅੱਗੇ ਤੇ ਪੱਤਰਕਾਰ।
ਪਿੰਡ ਕਿਹੜਾ ਤੇਰਾ?
ਵਿਮਲ ਦੇ, ਵਿਮਲ ਦੇ।
ਪਿੰਡ ਕਿਹੜਾ, ਪਿੰਡ?
ਵਿਮਲ ਪੱਤਰਕਾਰ ਕਰ ਰਿਹਾ ਇੱਕ।
ਪਿੰਡ ਕਿਹੜਾ ਹੈ?
ਪਿੰਡ ਕਿਹੜਾ ਹੈ?
ਪਿੰਡ ਕਿਹੜਾ? ਬੋਲ।
ਆ ਪਾਣੀ ਬਣਾਏ, ਪਾਣੀ। ਇੱਕ ਮਿੰਟ ਰੁਕ ਜਾ ਯਾਰ, ਹਾਂਡਾ।
ਪਿੰਡ ਕਿਹੜਾ ਤੇਰਾ? ਯਾਰ ਗਰੀਬ ਬੰਦਾ ਜਿਹੜਾ ਯਾਰ, ਮੰਨ ਲਓ ਲੱਖ ਰੁਪਏ।
ਉਹ ਪਿੰਡ ਕਿਹੜਾ ਤੇਰਾ?
ਲੈਣਾ ਸੌਖਾ ਯਾਰ?
ਉਹ ਪਿੰਡ ਕਿਹੜਾ?
ਇਹਨੂੰ ਖੜਾ ਕਰੋ ਸਾਰੇ, ਕਰੀ ਖੜਾ।
ਉਹ ਆਪਾਂ ਲੈ ਚੱਲਦੇ ਆਂ, ਇਹ ਆਤਾ ਕਰਦੇ ਨੇ।
ਬੜੀ ਮਾਰੋ ਨਾ, ਗਰਮੀ ਬੜੀ ਹੈ।
ਉਹ ਪਾਣੀ ਪਿਆ ਦੇ ਯਾਰ, ਇੱਕ ਮਿੰਟ ਰੁਕ ਜਾ।
ਪਾਣੀ ਪੀ ਲਾ। ਖੜਾ ਹੋ ਬਾਈ।
ਇਹ ਨਾਟਕ ਹੋ ਗਏ ਯਾਰ।
ਉਹ ਪਾਣੀ ਪੀ ਲਾ ਗੁਰੂ, ਇਹ ਤੈਨੂੰ ਥਾਣੇ ਤੇ ਦੇ ਹੀ ਦੇਣਾ ਹੈ, ਛੱਡਣਾ ਤੈਨੂੰ ਫੇਰ।
ਉਹ ਲੈ ਯਾਰ, ਉਰਾ ਲੈ, ਛੱਡ, ਪਾਣੀ ਪਿਆ ਦੇ।
ਉੱਤੇ ਪਾ ਦੇ। ਮੋਟਰਸਾਈਕਲ ਲਿਆਓ, ਲੱਦੇ ਉੱਤੇ।
ਪਾਣੀ ਪੀ ਲੈ।
ਕਾਕੇ ਮੋਟਰਸਾਈਕਲ ਉਹ ਖੜਾ।
ਆ ਫੜ।
ਦੋ ਜਣੇ ਅਸੀਂ ਲੈ ਕੇ ਜਾਵਾਂਗੇ।
ਆ ਕਿਹੜਾ ਪਿੰਡ ਹੈ ਤੇਰਾ? ਮੋਟਰਸਾਈਕਲ ਹਾਂ, ਹਾਂਡਾ ਸਾਹਿਬ, ਮੋਟਰਸਾਈਕਲ ਕਿਹੜਾ ਸੀ?
ਆਪਾਂ ਉਹਦੇ ਤੇ ਲਾ ਕੇ।
ਮੋਟਰਸਾਈਕਲ ਸਪਲੈਂਡਰ ਡੀਲੈਕਸ, ਸਪਲੈਂਡਰ ਸੀ।
ਅੱਛਾ, ਇਹ ਪਤਾ ਕਿਵੇਂ ਲੱਗਿਆ ਜੀ?
ਇਹ ਪਤਾ ਜੀ ਸਾਨੂੰ ਕੈਮਰੇ ਦੇ ਵਿੱਚੋਂ ਲੱਗਿਆ, ਦੋ ਜਣੇ ਹੈਗੇ ਸੀ, ਚਾਬੀ ਲੈ ਕੇ ਸਟੇਸ਼ਨ ਤੋਂ ਵੀ ਚੋਰੀਆਂ ਕਰਦੇ ਨੇ। ਅੱਜ ਜਿਹੜਾ ਇਹਨੂੰ ਰੰਗੇ ਹੱਥੀਂ ਅਸੀਂ ਦਬੋਚ।
ਇਹ ਕੋਈ ਪਤਾ ਲੱਗਿਆ ਵੀ ਇਹ ਕਿਹੜੇ ਪਿੰਡ ਦਾ ਹੈ?
ਕੋਈ ਪਤਾ ਨਹੀਂ ਕਿਹੜੇ ਪਿੰਡ ਦੇ ਨੇ, ਵਾਰਦਾਤਾਂ ਡੇਲੀ ਬਿਨ ਨਾਗਾ ਕਰ ਰਹੇ ਨੇ, ਇੱਕ ਦੋ ਦਿਨ ਬਾਅਦ ਵਾਰਦਾਤ ਇਹਨਾਂ ਕਰਨੀ।
ਇਹੀ ਬੰਦਾ ਸੀਗਾ?
ਇਹ ਵੀ ਬੰਦਾ ਹੈ, ਰੇਲਵੇ ਸਟੇਸ਼ਨ ਦੇ ਨੇੜੇ ਜੀ। ਨੇੜੇ ਰੇਲਵੇ ਸਟੇਸ਼ਨ।
ਹੋਰ ਬਿਲਕੁਲ ਜੀ, ਵੇਖ ਸਕਦੇ ਹੋ ਤੁਸੀਂ ਜਿਹੜਾ ਚੋਰ ਫੜਿਆ ਜੀ, ਇਹਦਾ ਪਿੱਛਾ ਕੀਤਾ। ਇਹ ਕਿੱਥੋਂ ਤੁਸੀਂ ਪਿੱਛਾ ਕਰਨਾ ਸ਼ੁਰੂ ਕੀਤਾ ਜੀ?
ਅਸੀਂ ਪਿੱਛਾ ਕਰਨਾ ਸ਼ੁਰੂ ਕੀਤਾ, ਉੱਥੋਂ ਸਟੇਸ਼ਨ ਤੋਂ ਭੱਜੇ ਜੀ। ਪਹਿਲਾਂ ਸਾਨੂੰ ਬੱਲੂ ਵਾਲੇ ਭਜਾ ਕੇ ਗਿਆ ਜੀ, ਬੱਲੂ ਵਾਲਿਆਂ ਨੇ ਨਾਲੀ ਚੋਂ ਛਾਲ ਮਾਰ ਦਿੱਤੀ। ਫਿਰ ਜਿਹੜਾ ਇਹਨਾਂ ਆਪਣੇ ਬਾਗ ਕਲੋਨੀ ਦੇ ਵਿੱਚ ਆ ਕੇ ਜਿਹੜਾ ਅਸੀਂ ਇਹਨੂੰ ਗ੍ਰਿਫਤਾਰ ਕੀਤਾ ਜੀ।
ਠੀਕ। ਔਰ ਵੇਖ ਸਕਦੇ, ਨਹੀਂ, ਪੁਲਿਸ ਨੂੰ ਇਤਲਾਹ ਦੇਤੀ ਤੁਸੀਂ?
ਪੁਲਿਸ ਨੂੰ ਬਾਅਦ ਚ ਜਾਵਾਂਗੇ, ਪਹਿਲਾਂ
ਔਰ ਵੇਖ ਸਕਦੇ ਹੋ ਤੁਸੀਂ ਜਿਹੜਾ ਚੋਰ ਨੂੰ ਲੈ ਕੇ ਜਾ ਰਹੇ ਹਨ।
सही क्या करें, गुस्सा तो लगती ही है।